ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਵੀਰ ਸਾਰਿਆਂ ਨੂੰ। Baazi Murrah bull YouTube channel ਤੇ ਤੁਹਾਡਾ ਸਵਾਗਤ ਹੈ ਵੀਰੇ। ਸਭ ਤੋਂ ਪਹਿਲਾਂ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ ਤੇ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਘੰਟੀ ਵਾਲਾ ਬਟਨ ਦਬਾ ਲਿਓ ਵੀਰੇ, ਤਾਂ ਕਿ ਆਪਣੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਨੇ? ਕਾਇਮ ਆ ਸਿਹਤਾਂ? ਤੇ ਸਭ ਤੋਂ ਪਹਿਲਾਂ ਇੱਕ ਖੁਸ਼ਖਬਰੀ, ਜਾਣੀ ਕਿ ਆਪਣੇ ਬਾਜੀ ਦੀ ਡਾਇਰੈਕਟ ਕ੍ਰਾਸ ਦੀ ਪਹਿਲਾ ਬੱਚਾ, ਪਹਿਲੀ ਹੋਈ ਕੱਟੀ ਆਈ ਆ ਪਿੰਡ ਅਜੀਤਵਾਲ ਤੇ ਪਲੂਣ ਝੋਟੀ ਸੂਈ ਆ ਉੱਥੇ, ਉਹਨੇ ਦਿੱਤੀ ਆ। ਤੇ ਦੇਖਦੇ ਆ ਹੁਣ ਉਹਦੀ ਮਾਂ ਦਾ ਕੀ ਰਿਜ਼ਲਟ ਰਹਿੰਦਾ ਦੁੱਧ ਵਾਲੇ ਪੱਖੋਂ। ਤੇ ਬੱਚਾ ਚੰਗਾ ਭਾਰਾ ਆਇਆ ਵਾ, ਹੈਵੀ ਆ ਤੇ ਜੈਡ ਬਲੈਕ ਆ। ਪਹਿਲਾ ਸਟੈਪ ਇਹ ਹੁੰਦਾ ਵੀ ਬੱਚੇ ਮੁਰ੍ਹਾ ਦੇ ਵਿੱਚ ਕਿਹੋ ਜਿਹੇ ਆਉਂਦੇ ਆ, ਕਾਲੇ ਆਉਂਦੇ ਆ ਜਾਂ ਕੋਈ ਸਪੌਟ ਆਉਂਦਾ, ਬੱਲ ਆਉਂਦਾ, ਕੁਛ ਇਹੋ ਜਿਹੀ ਚੀਜ਼। ਤੇ ਜਾਵਾਂਗੇ ਉਹਦੇ ਕੋਲੇ ਇੱਕ ਦਿਨ, ਕੱਟੀ ਦੇ ਈਅਰ ਟੈਗ ਵਗੈਰਾ ਬਣਾਉਣੇ ਆ, ਕੰਨ 'ਚ ਪਾਉਣ ਵਾਲੇ ਟੋਕਨ, ਤੇ ਉਹ ਪਾ ਕੇ ਆਵਾਂਗੇ। ਫਿਰ ਉੱਦਣ ਵੀਡੀਓ ਵੀ ਬਣਾ ਕੇ ਲਿਆਵਾਂਗੇ। ਫੋਟੋ ਹੈਗੀ ਆ, ਫੋਟੋ ਮੈਂ ਇੱਕ ਅੱਧੇ ਦਿਨ 'ਚ ਪਾਵਾਂਗੇ ਆਪਾਂ ਫੇਸਬੁੱਕ ਪੇਜ 'ਤੇ ਵੀ, YouTube 'ਤੇ ਵੀ ਪਾ ਦਿਆਂਗੇ। ਹੋਰ ਸੁਣਾਓ ਵੀਰੇ, ਯਾਨੀ ਕਿ ਸ਼ੁਰੂ ਹੋ ਗਏ ਬੱਚੇ ਆਉਣੇ ਆਪਣੇ ਬੁੱਲ ਦੇ, ਤੇ ਮਹਾਰਾਜ ਭਲੀ ਕਰੇ। ਦੇਖਦੇ ਹਾਂ ਕੀ ਆਉਂਦਾ, ਕਿੰਨੀਆਂ ਕੱਟੀਆਂ ਆਉਂਦੀਆਂ, ਕਿੰਨੇ ਕੱਟੇ ਆਉਂਦੇ ਆ, ਸਾਰੀ ਪਰਸੈਂਟੇਜ ਆਪਾਂ ਨੂੰ ਪਤਾ ਲੱਗ ਜੂ। ਆਹ ਮੱਝ ਵੀਰੇ ਰਿਪੀਟਰ ਜਿਹੜੀ ਤੁਹਾਡੇ ਕੋਲੇ ਸਾਹਮਣੇ ਖੜ੍ਹੀ ਆ ਇਸ ਟਾਈਮ, ਸਮਰਾਟ ਤੋਂ ਸੂਣੀ ਆ ਇਹ। ਇਹ ਮੱਝ ਬੱਚਾ ਸਿੱਟਦੀ ਸੀ, ਦੋ ਵਾਰ ਬੱਚਾ ਸਿੱਟ ਚੁੱਕੀ ਸੀ ਇਹ। ਕਈ ਵਾਰ ਆਪਾਂ ਡਰ ਜਾਂਦੇ ਹਾਂ ਤੇ ਆਪਾਂ ਵੇਚ ਦਿੰਦੇ ਹਾਂ ਕੱਟਿਆਂ ਵਾਲਿਆਂ ਨੂੰ। ਤੇ ਇਹ ਦੋ ਵਾਰ ਬੱਚਾ ਸਿੱਟ ਚੁੱਕੀ ਸੀ। ਇੱਕ ਵਾਰ ਤਾਂ ਉੱਥੇ ਸਿੱਟਿਆ 1.5 ਮਹੀਨੇ ਤੇ, ਦੁਬਾਰੇ ਫਿਰ ਆਪਣੇ ਕੋਲੇ ਆ ਕੇ 1.5 ਮਹੀਨੇ ਤੇ ਸਿੱਟਿਆ। ਕਈ ਬੰਦੇ ਸੋਚ ਲੈਂਦੇ ਬਰੂਸੀਲੋਸਿਸ ਨਾ ਹੋਵੇ, ਇੱਕ ਬਿਮਾਰੀ ਹੁੰਦੀ ਆ ਜਿਹਦੇ 'ਚ ਉਹ 6ਵੇਂ ਮਹੀਨੇ ਬੱਚਾ ਸਿੱਟ ਦਿੰਦੀ ਆ, 6, 6.5 ਮਹੀਨੇ 'ਤੇ। ਅਤੇ ਉਹ ਬਿਮਾਰੀ ਵਾਲਾ ਪਸ਼ੂ ਫਿਰ ਵੱਢਣ ਵਾਲਿਆਂ ਨੂੰ ਵੇਚਣਾ ਪੈਂਦਾ। ਉਹ ਵੀ ਪਹਿਲਾਂ ਤੁਸੀਂ ਉਹਦਾ ਟੈਸਟ ਵਗੈਰਾ ਕਰਾਉਣਾ ਚਾਹੀਦਾ, ਖੂਨ ਤੋਂ ਟੈਸਟ ਹੋ ਜਾਂਦਾ ਉਹਦਾ, ਬਲੱਡ ਟੈਸਟ ਤੋਂ ਪਤਾ ਲੱਗ ਜਾਂਦਾ ਵੀ ਇਹਨੂੰ ਉਹ ਬਿਮਾਰੀ ਹੈਗੀ ਕਿ ਨਹੀਂ। ਕਈ ਵਾਰੀ ਆਪਾਂ ਵੈਸੇ ਹੀ ਉਹ ਸਮਝ ਜਾਂਦੇ ਹਾਂ ਵੀ ਇਹ ਬਿਮਾਰੀ ਆ, ਬਿਮਾਰੀ ਕੋਈ ਹੋਰ ਹੁੰਦੀ ਆ। ਹਾਰਮੋਨਾਂ ਦੀ ਗੜਬੜ ਹੋਣ ਕਾਰਨ ਵੀ ਕਈ ਵਾਰੀ ਪਸ਼ੂ ਬੱਚਾ ਸਿੱਟ ਜਾਂਦਾ ਅਤੇ ਆਪਾਂ ਉਹਨੂੰ ਬਰੂਸੀਲੋਸਿਸ ਸਮਝ ਕੇ ਪਸ਼ੂ ਵੱਢਣ ਵਾਲਿਆਂ ਨੂੰ ਵੇਚ ਦਿੰਦੇ ਹਾਂ। ਇਸ ਲਈ ਪਹਿਲਾਂ ਉਹਦੀ ਟੈਸਟ ਜਾਂਚ ਜ਼ਰੂਰ ਕਰਾਉਣੀ ਚਾਹੀਦੀ ਹੈ। ਇਹ ਮੱਝ ਬੱਚਾ ਛੱਡਦੀ ਸੀ, ਇਹਦੀ ਪਹਿਲਾਂ ਟੈਸਟ ਕਰਾਇਆ ਤਾਂ ਬਰੂਸੇਲਾ ਹੈ ਨਹੀਂ ਸੀ ਇਹਨੂੰ। ਵੈਸੇ 1.5 ਮਹੀਨੇ ਵਾਲੀ ਨੂੰ ਬਰੂਸੀਲੋਸਿਸ ਹੁੰਦਾ ਨਹੀਂ, ਪਰ ਕਰਵਾ ਲੈਣਾ ਚਾਹੀਦਾ। ਬਰੂਸੀਲੋਸਿਸ ਐਸੀ ਇੱਕ ਬਿਮਾਰੀ ਆ ਬਈ ਉਹ ਬੰਦਿਆਂ 'ਚ ਵੀ ਆ ਜਾਂਦੀ ਹੈ। ਜੇ ਕਿਤੇ ਇਹਦੇ ਖੂਨ ਦੇ ਵਿੱਚੋਂ ਕਿਤੇ ਸੂਈ ਸਾਈ ਆਪਣੇ ਵੱਜ ਜੇ ਤਾਂ ਖੂਨ ਦੇ ਸੰਪਰਕ 'ਚ ਆਉਣ ਨਾਲ ਬੰਦੇ ਨੂੰ ਵੀ ਹੋ ਸਕਦੀ ਹੈ। ਅਤੇ ਇਹਦਾ ਆਪਾਂ ਕੀ ਟਰੀਟਮੈਂਟ ਕਰਿਆ, ਇਹ ਜਦੋਂ 1.5 ਮਹੀਨੇ, ਇੱਕ ਮਹੀਨਾ ਹੋ ਗਿਆ ਸੀ ਗੱਭਣ ਹੋਈ ਨੂੰ, ਇਹਦੇ ਡਿਊਰਾ ਪ੍ਰੋਜਨ, ਇੱਕ ਠੰਡਾ ਟੀਕਾ ਕਹਿ ਦਿੰਦੇ ਆ ਵੈਸੇ ਉਹਨੂੰ, ਡਿਊਰਾ ਪ੍ਰੋਜਨ ਦੇ ਨਾਂ 'ਤੇ ਆਉਂਦਾ, ਪ੍ਰੋਜੈਸਟਰੋਨ ਹਾਰਮੋਨ ਹੁੰਦਾ ਡਿਊਰਾ ਪ੍ਰੋਜਨ। ਉਹ ਟੀਕਾ ਆਪਾਂ ਇੱਕ ਮਹੀਨੇ ਦੀ ਗੱਭਣ ਹੋਣ 'ਤੇ ਨਾਲ ਲਾਤਾ ਸੀ ਇਹਦੇ। ਫਿਰ ਮਹੀਨੇ ਮਹੀਨੇ ਦੇ ਫਰਕ ਨਾਲ 3-4 ਟੀਕੇ ਲਾਤੇ ਸੀ ਇਹਦੇ। ਉਹਦੇ ਨਾਲ ਕੀ ਹੁੰਦਾ, ਪ੍ਰੋਜੈਸਟਰੋਨ ਹਾਰਮੋਨ ਇਹਦੇ ਦਿਮਾਗ 'ਚੋਂ ਇਨਬੈਲੈਂਸ ਹੋ ਜਾਂਦਾ, ਕਹਿਣ ਦਾ ਮਤਲਬ ਉਹ ਘਟਦਾ ਵਾ, ਜਿਹਦੇ ਕਰਕੇ ਮੱਝ ਬੱਚਾ ਹਿੱਟ ਜਾਂਦੀ ਆ। ਉਹਨੂੰ ਤੁਸੀਂ ਬਾਹਰੋਂ ਟੀਕੇ ਦੇ ਰੂਪ 'ਚ ਦੇ ਦਿੰਦੇ ਹੋ ਤਾਂ ਇਹਦਾ ਟਾਈਮ ਉਹ ਲੰਘ ਗਿਆ, ਹੁਣ ਇਹਦੇ ਕੋਈ ਟੀਕਾ ਨਹੀਂ ਲੱਗਿਆ ਅਤੇ ਹੁਣ ਇਹ ਲਗਭਗ 9 ਮਹੀਨਿਆਂ ਦੀ ਗੱਭਣ ਹੋ ਚੁੱਕੀ ਆ। ਇਸ ਤਰੀਕੇ ਨਾਲ ਜੇ ਕਿਸੇ ਦਾ ਪਸ਼ੂ ਨਕਾਰਾ ਹੋਇਆ ਹੋਇਆ ਤਾਂ ਇੱਕ ਤਾਂ ਉਹਦਾ ਟੈਸਟ ਪਹਿਲਾਂ ਕਰਵਾ ਲਓ, ਬਰੂਸੀਲੋਸਿਸ ਟੈਸਟ ਕਹਿੰਦੇ ਵੀਰੇ, 150 ਰੁਪਈਏ ਦਾ ਟੈਸਟ ਆ। ਅਤੇ ਬਾਅਦ ਵਿੱਚ ਉਹਦਾ ਯਾਨੀ ਕਿ ਟਰੀਟਮੈਂਟ ਇਹ ਦਿੱਤਾ ਜਾ ਸਕਦਾ ਵੀ ਗੱਭਣ ਕਰਾਉਣ ਵੇਲੇ ਉਹਦੇ ਨਾਲ ਇੱਕ ਗਾਇਨਾਰੈਚ ਦਾ ਇੰਜੈਕਸ਼ਨ ਆਉਂਦਾ, 5 ml ਗਾਇਨਾਰੈਚ ਲਾ ਦਿਓ, ਜਾਂ ਇੱਦਾਂ ਕਰੋ ਵੀ 2.5 ml ਗਾਇਨਾਰੈਚ ਪਹਿਲਾਂ ਲਾ ਦਿਓ, 2.5 ml 11ਵੇਂ ਦਿਨ ਲਾ ਦਿਓ। 2.5 ml ਤਾਂ ਜਿੱਦਣ AI ਕਰਾਈ ਉਦਣ ਲਾ ਦਿਓ ਨਾਲ, 2.5 ml ਲਾ ਦਿਓ 11ਵੇਂ ਦਿਨ। ਉਸ ਤੋਂ ਬਾਅਦ ਜਿੱਦਣ ਇੱਕ ਮਹੀਨਾ ਹੋ ਗਿਆ, ਤੁਹਾਨੂੰ ਅੰਦਾਜ਼ਾ ਹੋ ਗਿਆ ਵੀ 20 ਦਿਨ ਟੱਪ ਗਏ, ਉਦਣ ਇਹਦੇ ਡਿਊਰਾ ਪ੍ਰੋਜਨ ਦਾ ਇੰਜੈਕਸ਼ਨ ਲਾ ਦਿਓ ਅਤੇ ਫਿਰ ਪਾਸ ਹੋ ਜਾਂਦੀ ਹੈ ਬਸ, ਫਿਰ ਨਹੀਂ ਦਿੱਕਤ ਆਉਂਦੀ। ਫਿਰ ਦੋ ਦੋ ਮਹੀਨੇ ਮਹੀਨੇ ਦੇ ਫਰਕ ਨਾਲ ਲਾਈ ਚੱਲੋ ਇਹੀ ਡਿਊਰਾ ਪ੍ਰੋਜਨ ਹੀ। ਅਤੇ ਹੁਣ ਇੱਕ ਭਰਾ ਦਾ ਕਮੈਂਟ ਆਇਆ ਸੀ ਵੀ ਮੱਝਾਂ ਸੂਈਆਂ 7-8 ਦਿਨ ਹੋ ਗਏ, ਕਿਹੜੀ ਫੀਡ ਪਾਈਏ ਜਲਦੀ ਦੁੱਧ 'ਤੇ ਆਉਣ। ਪਹਿਲਾਂ ਤਾਂ ਵੀਰੇ ਜਦੋਂ ਤੁਹਾਡਾ ਪਸ਼ੂ ਸੂ ਪੈਂਦਾ ਤਾਂ ਸੂਣ ਸਾਰ ਉਹਦੀ ਜੇਰ ਵਗੈਰਾ ਸਾਫ਼ ਹੋਣੀ ਜ਼ਰੂਰੀ ਆ। ਇਸ ਲਈ ਉਹਨੂੰ ਕੋਸ਼ਿਸ਼ ਕਰਿਆ ਕਰੋ, ਜੇ ਭਲਾਂ ਨਹੀਂ ਹੈਗੀਆਂ ਤਾਂ ਗੁੜ ਦੇ ਸਕਦੇ ਹੋ, ਜੇ ਭਲਾਂ ਉਹਦੇ ਥਣਾਂ 'ਤੇ ਲਿਬਾਸ ਜਿਹਾ ਵਾ ਤਾਂ ਖੰਡ, ਸੌਂਫ ਅਤੇ ਚਿੱਟਾ ਜੀਰਾ, ਇਹ ਚੀਜ਼ਾਂ ਰੱਖ ਦਿਆ ਕਰੋ ਉਹਦੇ ਮੂਹਰੇ। ਇੱਕ ਕੌਲੀ ਖੰਡ ਦੀ, ਅੱਧੀ ਅੱਧੀ ਕੌਲੀ ਸੌਂਫ ਅਤੇ ਚਿੱਟੇ ਜੀਰੇ ਦੀ ਸੁੱਕੀ ਹੋਈ ਰੱਖਤੀ ਉਹਦੇ ਮੂਹਰੇ, ਅਤੇ ਉਹਦੇ ਨਾਲ ਹਫ਼ਤਾ ਖੰਡ ਯਾਨੀ ਕਿ ਇਹ ਚੀਜ਼ ਦਿਆ ਕਰੋ ਉਹਨੂੰ। ਅਤੇ ਨਾਲ ਉਹਨੂੰ ਤੂੜੀ ਪੱਠੇ ਅਤੇ ਬਾਹਲੀ ਹੈਵੀ ਫੀਡ ਨਾ ਦਿੱਤੀ ਜਾਵੇ, ਚੋਕਰ ਵਗੈਰਾ ਦਿੱਤਾ ਜਾਵੇ। ਕੋਸ਼ਿਸ਼ ਕਰੋ ਬਈ 5-7 ਦਿਨ 10 ਦਿਨ ਚੋਕਰ 'ਤੇ ਹੀ ਰੱਖਿਆ ਜਾਵੇ, ਨਾ 10 ਦਿਨ ਤਾਂ ਬਾਹਲੇ ਕਹਿ ਤੇ, 3-4 ਦਿਨ, 3-4 ਦਿਨ ਚੋਕਰ ਵਗੈਰਾ ਪਾ ਕੇ ਉਸ ਤੋਂ ਬਾਅਦ ਜਿਹੜੀ ਉਹਦੀ ਰੂਟੀਨ ਦੇ ਵਿੱਚ ਫੀਡ ਉਹ ਖਾਂਦੀ ਆ, ਫੀਡ ਨਾ ਬਦਲੀ ਜਾਵੇ ਤਾਜ਼ੇ ਸੂਏ ਪਸ਼ੂ ਦੀ। ਜਿਵੇਂ ਅਸੀਂ ਤਾਂ ਟਰਾਂਜੀਸ਼ਨ ਵਗੈਰਾ ਪਾਉਂਦੇ ਹਾਂ, ਟਰਾਂਜੀਸ਼ਨ ਫੀਡ ਹੀ ਉਦੋਂ ਬਾਅਦ ਯਾਨੀ ਕਿ ਸੂਣ ਤੋਂ ਬਾਅਦ 5-4 ਦਿਨ ਉਹ ਵੀ ਪਾਈ ਜਾਈਦੀ ਆ, ਜਿਵੇਂ ਆਪਾਂ ਕਾਰਗਲ ਦੀ ਟਰਾਂਜੀਸ਼ਨ ਪਾਉਂਦੇ ਆ। ਉਸ ਤੋਂ ਬਾਅਦ ਆਪਦੀ ਬਣੀ ਹੋਈ ਫੀਡ ਪਾ ਸਕਦੇ ਹੋ, ਜਿਹਦੇ ਵਿੱਚ 33% ਅਨਾਜ ਆ ਜਾਂਦਾ, 33% ਖਲਾਂ ਆ ਜਾਂਦੀ ਆ ਅਤੇ 33% ਛਿਲਕਾ ਆ ਜਾਂਦਾ। ਅਨਾਜ ਦੇ ਵਿੱਚ ਕਣਕ, ਮੱਕੀ ਪਾਉਣੀ ਆ, ਯਾਨੀ ਕਿ ਕੁਆਂਟਲ ਦੀ 33 ਕਿੱਲੋ ਜਿੰਨੀ ਮਰਜ਼ੀ ਪੈ ਜੇ, ਜਿਹਦੇ ਵਿੱਚ ਤੁਸੀਂ 20 ਕਿੱਲੋ ਮੱਕੀ ਅਤੇ 13 ਕਿੱਲੋ ਕਣਕ ਪਾ ਸਕਦੇ ਹੋ। ਯਾਨੀ ਕਿ 33% ਦਾ ਮਤਲਬ ਕੁਆਂਟਲ ਦੀ 33 ਕਿੱਲੋ ਅਤੇ 33 ਕਿੱਲੋ ਖਲਾਂ। ਖਲਾਂ ਦੇ ਵਿੱਚ ਆ ਜਾਂਦੀ ਆ ਸਰ੍ਹੋਂ ਦੀ ਖਲ, ਵੜੇਵਿਆਂ ਦੀ ਖਲ। ਇਹ ਦੋਨਾਂ ਖਲਾਂ ਦੇ ਵਿੱਚੋਂ ਸਸਤੀਆਂ ਖਲਾਂ ਵਾ, ਜਿਹੜੀ ਮਰਜ਼ੀ ਪਾ ਦਿਓ, ਜਿਹੜੀ ਤੁਹਾਡਾ ਪਸ਼ੂ ਖਾ ਲੈਂਦਾ। ਜਿਵੇਂ 10 ਕਿੱਲੋ, 15 ਕਿੱਲੋ ਸਰ੍ਹੋਂ ਦੀ ਪਾਤੀ, 15 ਕਿੱਲੋ ਵੜੇਵਿਆਂ ਦੀ ਪਾਤੀ। ਅਤੇ ਉਸ ਤੋਂ ਬਾਅਦ ਆ ਗਏ ਛਿਲਕੇ, 33% ਜਿਹੜਾ ਛਿਲਕਾ, ਉਹਦੇ ਵਿੱਚ ਤੁਸੀਂ 10 ਕੁ ਕਿੱਲੋ ਛੋਲਿਆਂ ਦਾ ਛਿਲਕਾ, 10 ਕਿੱਲੋ ਚੋਕਰ, ਜਿਹੜਾ ਮਗਰ 10 ਕਿੱਲੋ ਰਹਿ ਗਿਆ, 13, 12-13 ਕਿੱਲੋ ਰਹਿ ਗਿਆ ਜਿਹੜਾ, ਉਹਦੇ ਵਿੱਚ ਨੂਣ, ਮਿੱਠਾ ਸੋਡਾ ਅਤੇ ਪਾਊਡਰ ਜਿਹੜਾ ਆਪਣਾ CRS ਜਾਂ ਐਗਰੀਮੈਨ ਜਾਂ ਕੋਈ ਵੀ ਹੋਰ ਜਿਹੜਾ ਤੁਸੀਂ ਵਰਤਦੇ ਹੋ, ਉਹ ਪਾਓ। ਇੱਦਾਂ ਕਰਕੇ ਕੁਆਂਟਲ ਫੀਡ ਪੂਰੀ ਹੋ ਜਾਂਦੀ ਆ। ਜੇ ਕਿਸੇ ਭਰਾ ਨੂੰ ਚਾਹੀਦਾ ਤਾਂ ਆਪਾਂ ਸਪੈਸ਼ਲ ਇਹਦੇ 'ਤੇ ਇੱਕ ਦਿਨ ਵੀਡੀਓ ਵੀ ਬਣਾ ਦਿਆਂਗੇ। ਇਹ ਚੀਜ਼ਾਂ ਯਾਨੀ ਕਿ ਹੋਰ ਕੋਈ ਬਹੁਤਾ ਨਹੀਂ ਹੁੰਦਾ, ਮੱਝਾਂ 'ਚ ਕੋਈ ਐਡਾ ਚੱਕਰ ਨਹੀਂ ਪੈਂਦਾ। ਹਾਂ, ਸੂਣ ਤੋਂ ਪਹਿਲਾਂ ਜ਼ਰੂਰ ਸਾਂਭੋ ਪਸ਼ੂ ਨੂੰ। ਜਿਹੜੇ ਪਸ਼ੂ ਸੂਣ ਤੋਂ ਪਹਿਲਾਂ ਘੱਟ ਸਾਂਭੇ ਹੁੰਦੇ ਆ, ਉਹਨਾਂ ਨੂੰ ਦਿੱਕਤ ਆ ਸਕਦੀ ਆ, ਉਹ ਦੁੱਧ ਵੀ ਘੱਟ ਰਹਿ ਜਾਂਦਾ ਉਹਨਾਂ ਦਾ। ਅਤੇ ਸੂਣ ਤੋਂ ਪਹਿਲਾਂ ਹੋ ਸਕੇ ਤਾਂ ਮਹੀਨਾ ਜਾਂ ਡੇਢ ਮਹੀਨਾ ਟਰਾਂਜੀਸ਼ਨ ਫੀਡ ਪਾਈ ਜਾਵੇ। ਆਪਾਂ ਕਾਰਗਲ ਦੀ ਟਰਾਂਜੀਸ਼ਨ ਪਾਉਂਦੇ ਹਾਂ, ਆਪਾਂ ਨੂੰ ਉਹਦੇ ਵਧੀਆ ਰਿਜ਼ਲਟ ਮਿਲਦੇ ਆ, ਅਤੇ ਤੁਹਾਨੂੰ ਜਿਹੜੀ ਦੇ ਮਿਲਦੇ ਆ ਜਾਂ ਕੋਈ ਬਣੀ ਹੋਈ ਟਰਾਂਜੀਸ਼ਨ ਪਾਉਣੀ ਆ, ਉਹ ਵੀ ਪਾ ਸਕਦੇ ਹੋ। ਕਿਸੇ ਫੀਡ ਫੈਕਟਰੀ ਤੋਂ ਬਣੀ ਹੋਈ ਟਰਾਂਜੀਸ਼ਨ ਲਿਆ ਕੇ ਉਹ ਪਾਈ ਜਾ ਸਕਦੀ ਆ। ਇਸ ਵੇਲੇ ਨਵਾ ਨਵੂ ਕੇ ਹਟੇ ਹੁੰਦੇ ਆ ਪਸ਼ੂ, ਅਤੇ ਬਾਜੀ ਦੇ ਰਿਜ਼ਲਟ ਦੇਖਦੇ ਆ। ਹੁਣ ਕੱਟੀਆਂ ਆਉਣੀਆਂ ਸ਼ੁਰੂ ਹੋ ਗਈਆਂ, ਇੱਕ ਇੱਕ ਕਰਕੇ ਚੱਲੀ ਜਾਊਗਾ ਅਤੇ 3 ਤੋਂ 4 ਸਾਲ 'ਚ ਆ ਜਾਣਗੇ ਬੱਚੇ ਦੁੱਧ 'ਤੇ। ਫਿਰ ਦੇਖਦੇ ਹਾਂ ਕੀ ਰਿਜ਼ਲਟ ਮਿਲਦਾ। ਓਕੇ ਭਰਾ, ਫਿਰ ਆਹ ਬੈਠੀ ਆ ਬਜਰੰਗੀ ਲਜਵਾਣਾ ਦੀ ਕੱਟੀ। ਹੁਣ ਇਹ ਦੇਖ ਲਓ ਬਈ, ਇਹਨੂੰ ਆਪਾਂ ਬਿਲਕੁਲ ਦੁੱਧ ਬੰਦ ਆ ਇਹਦਾ। ਬਹੁਤੇ ਭਰਾ ਕਹਿ ਦਿੰਦੇ ਆ ਬਈ ਸਾਡੇ ਬੱਚੇ ਪਲਦੇ ਨਹੀਂ। ਅਸੀਂ ਵੀਰੇ ਬੱਚਿਆਂ ਨੂੰ ਪਾਉਂਦੇ ਹੀ ਕੁਛ ਨਹੀਂ। ਹੁਣ ਤੂੜੀ ਹਰੇ 'ਤੇ ਇਕੱਲੇ 'ਤੇ ਬੰਨ੍ਹ ਦਈਏ, ਉਹ ਵੀ ਗਲਤ ਆ। ਇਹਨੂੰ ਕਾਫ ਸਟਾਰਟਰ ਫੀਡ ਪੈਂਦੀ ਆ, ਜਦ ਕਿ ਇਹ ਹੁਣ 4 ਮਹੀਨੇ ਦੀ ਹੋ ਚੁੱਕੀ ਆ ਅਤੇ ਇਹਨੂੰ ਗਰੋਅਰ ਸ਼ੁਰੂ ਕਰਨੀ ਆ। ਜਿੱਦਣ ਕਾਫ ਸਟਾਰਟਰ ਇਹਨੂੰ ਅਤੇ ਕੱਟੇ ਨੂੰ ਪੈਂਦੀ ਆ ਦੋਨਾਂ, ਉਹ ਵੀ ਕੱਟਾ ਬਜਰੰਗੀ ਦਾ ਹੀ ਆ। ਉਹਦੇ 'ਤੇ ਆਪਾਂ ਬਹੁਤਾ ਨਹੀਂ ਯਾਨੀ ਕਿ ਜ਼ੋਰ ਲਾਇਆ ਹੋਇਆ, ਜ਼ੋਰ ਇਹਦੇ 'ਤੇ ਵੀ ਉਨਾ ਕੁ ਹੀ ਆ, ਪਰ ਯਾਨੀ ਕਿ ਫੀਡ ਇਹਨਾਂ ਨੂੰ ਕੋਸ਼ਿਸ਼ ਕਰੀਦੀ ਆ ਵੀ ਰੈਗੂਲਰ ਦਿੱਤੀ ਜਾਵੇ।
ਤਾਂ ਕਿ ਇਹ 1.5 ਤੋਂ 2 ਸਾਲ 'ਚ ਕੱਟੀ ਤਿਆਰ ਹੋ ਜੇ। ਹੋ ਵੀ ਜਾਂਦੀ ਆ, ਕੋਈ ਬਾਹਲਾ ਜ਼ੋਰ ਲਾਉਣ ਦੀ ਲੋੜ ਨਹੀਂ ਪੈਂਦੀ। ਅਸੀਂ ਕਾਰਗਲ ਦੀ ਤੇ ਪਾਲਣ ਦਾ ਇਰਾਦਾ ਐਤਕੀਂ, ਆਪਾਂ ਨੂੰ ਪਤਾ ਲੱਗਦਾ ਰਹਿਣਾ। ਹੁਣ ਇਹਨੂੰ ਇਹ ਤੋਂ ਬਾਅਦ ਗਰੋਅਰ ਪਹਿਲਾਂ ਟਰਾਂਜਿਸ਼ ਆਹ ਚ ਸੌਰੀ ਕਾਫ ਸਟਾਰਟਰ ਪੈਣੀ ਆ 4 ਮਹੀਨੇ ਤੱਕ, ਉਦੋਂ ਬਾਅਦ 6-7 ਮਹੀਨੇ ਤੱਕ ਗਰੋਅਰ ਪਾ ਦੇਣੀ ਆ, ਉਦੋਂ ਬਾਅਦ ਹੀਫਰ ਡਰਾਈ ਪਾ ਦੇਣੀ ਆ। 9 ਕੁ ਮਹੀਨੇ ਤੱਕ ਗਰੋਅਰ ਪਾ ਦਿਆਂਗੇ ਬਾਹਲਾ ਹੋਇਆ, ਉਦੋਂ ਬਾਅਦ ਹੀਫਰ ਡਰਾਈ ਪਾਵਾਂਗੇ। ਇਹਨੂੰ ਪ੍ਰੋਟੀਨ ਨਹੀਂ ਪਾਉਣੀ, ਪ੍ਰੋਟੀਨ ਨਾਲ ਕਈ ਵਾਰੀ ਅੰਦਰੋਂ ਬੱਚਾ ਉੱਤੋਂ ਭਾਰਾ ਬਾਹਲਾ ਹੋ ਜਾਂਦਾ, ਅੰਦਰੋਂ ਵੀਕ ਰਹਿ ਜਾਂਦਾ। ਤੇ ਇਹ ਚੱਕਰ ਆ, ਦੇਖਦੇ ਆ ਕੀ ਬਣਦਾ। ਓਕੇ ਭਰਾ, ਧੰਨਵਾਦ।